ਤੇਰੇ ਵਾਸਤੇ ਸਰਪ੍ਰਾਈਜ਼ ਹੈ ਇੱਕ।
ਮੈਨੂੰ ਲੱਗਦਾ ਮੇਰਾ ਪਾਰਸਲ ਆ ਗਿਆ।
ਨਹੀਂ, ਉਹ ਲੈ।
ਮੈਨੂੰ ਪਤਾ ਸੀ, ਮੈਂ ਬਾਹਰ ਸੋਚੀ ਜਾਂਦਾ ਸੀ ਉੱਥੇ, ਮੈਂ ਕਿਹਾ ਪਾਰਸਲ ਆ ਗਿਆ, ਮੈਂ ਨੱਚੀ ਜਾਂਦਾ ਸੀ ਮੰਮਾ ਨੂੰ ਪੁੱਛਣ।
ਰਹਿਣ ਦੇ, ਰਹਿਣ ਦੇ, ਤੁੱਕਾ ਮਾਰ ਲਿਆ ਤੂੰ।
ਤੁੱਕਾ ਨਹੀਂ, ਮੈਂ ਬਾਹਰ ਹੀ ਉੱਥੇ ਖੜਾ ਸੋਚੀ ਜਾਂਦਾ ਸੀਗਾ।
ਚੱਲ ਅਨਬਾਕਸ ਕਰ ਇਹਨੂੰ, ਅਨਬਾਕਸ ਕਰ।
ਪਰ
ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੋਗ ਵਿੱਚ। ਅੱਜ ਦਾ ਵਲੋਗ ਸ਼ੁਰੂ ਕਰਦੇ ਹਾਂ। ਅੱਜ ਘਰੇ ਹੀ ਹਾਂ, ਅੱਜ ਗੁਰਦੁਆਰਾ ਸਾਹਿਬ ਚੱਲਦੇ ਹਾਂ। 2 ਦਿਨਾਂ ਬਾਅਦ ਮਿਸਤਰੀ ਲੱਗੇ ਉੱਥੇ, 2 ਦਿਨ ਛੁੱਟੀ ਕਰਤੀ ਸੀ ਉਹਨਾਂ ਨੇ ਮਿਸਤਰੀ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਅੱਜ ਆ ਗਏ ਠੇਕੇਦਾਰ ਸਾਹਿਬ। 2 ਦਿਨਾਂ ਦੀ ਛੁੱਟੀ ਤੋਂ ਬਾਅਦ ਅੱਜ ਲੱਗ ਜਾਣੀਆਂ ਸਾਰੀਆਂ। 2 ਦਿਨਾਂ ਦੀ ਛੁੱਟੀ ਤੇ ਸੀ ਲਵਪ੍ਰੀਤ ਸਿੰਘ, ਹਨਾ, ਤੇ ਹੁਣ ਚੱਲ ਰਿਹਾ ਪੂਰਾ ਜੋਰਾਂ ਤੇ ਕੰਮ। ਅੱਜ ਇੱਥੇ ਤੱਕ ਲੱਗ ਜਾਣਗੀਆਂ। ਅੱਜ ਤਾਂ ਟੱਪ ਜੂਗਾ ਹਨਾ, ਥੋੜਾ ਐ ਪਾਰ ਲੱਗ ਜਾਣਗੀਆਂ ਸਾਰੀਆਂ। ਇੱਧਰੋਂ ਆਹ ਤਿਆਰੀ ਕਰ ਰੱਖੀ ਹੈ, ਉੱਧਰ ਲੱਗ ਰਹੀਆਂ, ਇੱਧਰ ਉੱਥੋਂ ਤੱਕ ਚੱਲ ਜਾਣਗੀਆਂ ਲੰਮੀਆਂ। ਥੜਾ ਸਾਹਿਬ ਤੇ ਬਾਅਦ, ਥੜਾ ਸਾਹਿਬ ਤੇ ਬਾਅਦ ਚਲਾਉਣੀਆਂ ਹੈ ਬਾਅਦ 'ਚ। ਪਹਿਲਾਂ ਥੱਲੇ ਸਾਰੇ ਫਰਸ਼ ਤੇ ਲਾ ਕੇ, ਫਿਰ ਸਾਈਡਾਂ ਤੇ ਲਾ ਕੇ, ਫਿਰ ਥੜਾ ਸਾਹਿਬ ਤੇ, ਫਿਰ ਪੁੱਟੀ ਹੋ ਜਾਣਾ ਬਸ ਥੋੜ੍ਹੇ ਦਿਨਾਂ 'ਚ ਕੰਮ। ਸੋ ਗੁਰਮੁਖ ਪਿਆਰਿਓ, ਸਮਰ ਦਾ ਇੱਕ ਗਿਫਟ ਲੈ ਕੇ ਆਏ ਆ। ਉਹਨੇ ਮੰਗਾਇਆ ਸੀ ਕਿਉਂਕਿ ਅਸੀਂ ਮੰਡੀ ਗਏ ਸੀ ਪਹਿਲਾਂ, ਉੱਥੇ ਮਿਲਿਆ ਨਹੀਂ ਸੀ, ਤੇ ਅੱਜ Online ਮੰਗਾਇਆ ਸੀ ਉਹਨੇ ਤੇ ਆ ਗਿਆ। ਉਹ ਸਕੂਲ ਗਿਆ ਵਿਆ, ਹੁਣ ਮੈਂ ਲੈ ਕੇ ਆਇਆ ਅੱਡੇ ਤੋਂ ਜਾ ਕੇ, ਤੇ ਦੇਖਦੇ ਹਾਂ ਉੱਪਰ ਕਰਦੇ ਇਹਨੂੰ, ਬਾਅਦ 'ਚ ਲੁਕੋ ਕੇ ਰੱਖ ਦਾਂਗੇ ਹਨਾ। ਸਕੂਲੋਂ ਆਊਗਾ ਤੇ ਫਿਰ ਉਹਨੂੰ ਸਰਪ੍ਰਾਈਜ਼ ਦੇਵਾਂਗੇ। ਸਸਤਾ ਹੀ ਹੈ, 700 ਦਾ ਹੈ। ਤੇ ਮੰਡੀ ਪਹਿਲਾਂ ਗਏ ਸੀ, ਉਹਦੇ ਮਿਲਿਆ ਨਹੀਂ ਸੀ, ਤੇ ਅੱਜ ਮੰਗਾਇਆ ਉਹਨੇ, ਕਿਉਂਕਿ ਮੈਂ ਉਹਨੂੰ ਕਿਹਾ ਸੀਗਾ ਵੀ ਤੈਨੂੰ ਦਵਾਊਂਗਾ ਚੀਜ਼ ਕੋਈ, ਢੋਲਕੀ ਵਜਾਉਣ ਲੱਗ ਜਾ। ਸਾਡੇ ਨਾਲ ਢੋਲਕੀ ਵਜਾਉਣ ਲੱਗ ਗਿਆ, ਉਹ ਵਧੀਆ ਦੀਵਾਨ ਕਰਾਉਣ ਲੱਗ ਗਿਆ, ਇਸ ਕਰਕੇ ਉਹਨੂੰ ਇਹ ਮੇਰੇ ਵੱਲੋਂ ਗਿਫਟ ਹੈ। ਦੇਖਦੇ ਹਾਂ ਕੀ ਮੰਗਾਇਆ, ਤੁਹਾਨੂੰ ਵੀ ਦਿਖਾਉਂਦੇ ਹਾਂ। ਲੈ ਕੈਂਚੀ ਲੈ। ਸੋ ਗੁਰਮੁਖ ਪਿਆਰਿਓ, ਲਾਲਚ ਦਿੱਤਾ, ਆਪਾਂ ਆਪਣੇ ਬੱਚਿਆਂ ਨੂੰ ਐਂ ਹੀ ਜੋੜ ਸਕਦੇ ਹਾਂ, ਲਾਲਚ ਦੇ ਕੇ ਮੈਂ ਤੁਹਾਨੂੰ ਆਹ ਚੀਜ਼ ਦਵਾਊਂਗਾ, ਤੂੰ ਆਹ ਕਰ, ਆਹ ਕਰ, ਫਿਰ ਬੱਚਿਆਂ ਦਾ ਧਿਆਨ ਇੱਧਰ ਰਹਿੰਦਾ। ਸੋ ਉਹਨਾਂ ਨੂੰ ਖੋਲ੍ਹਦੇ ਹਾਂ। ਸਮਰ ਢੋਲਕੀ ਵਧੀਆ ਵਜਾਉਣ ਲੱਗ ਗਿਆ।
ਜਦੋਂ ਹਨਾ।
ਹਾਂ, ਤੇ ਇੱਦਾਂ ਕੀ ਸੀਗਾ ਵੀ ਵੇਖ ਕੇ ਆਏ ਮੰਡੀ ਅਸੀਂ।
ਅੱਛਾ।
ਸੋ ਗੁਰਮੁਖ ਪਿਆਰਿਓ, ਪੈਕਿੰਗ ਕਰਕੇ ਰੱਖਤਾ, ਸਮਰ ਆਊਗਾ, ਉਹਨੂੰ ਸਰਪ੍ਰਾਈਜ਼ ਦੇਵਾਂਗੇ। ਬਹੁਤ ਦਿਨਾਂ ਤੋਂ ਉਡੀਕ ਕਰ ਰਿਹਾ, ਡੇਲੀ ਪੁੱਛਦਾ, ਪਾਪਾ ਮੇਰਾ ਪਾਰਸਲ ਕਦੋਂ ਆਊਗਾ, ਮੇਰਾ ਪਾਰਸਲ ਕਦੋਂ ਆਊਗਾ। ਬੱਚਿਆਂ ਨੂੰ ਚਾਅ ਹੁੰਦਾ। ਅੱਜ ਆ ਗਿਆ ਤੇ ਹੁਣ ਸਮਰ ਆਉਂਦਾ ਤੇ ਦੇਖਦੇ ਹਾਂ ਕੀ ਉਹਦਾ ਰਿਐਕਸ਼ਨ ਹੁੰਦਾ, ਕਿੰਨਾ ਖੁਸ਼ ਹੁੰਦਾ, ਦੇਖਦੇ ਹਾਂ। ਸੋ ਦੋਸਤੋ, ਕੇਲਾ ਖਾ ਲਓ। ਸੀਮਾ, ਅੱਜ ਇੱਕ ਖੁਸ਼ਖਬਰੀ ਹੈ।
ਦਿਓ ਫਿਰ।
ਖੁਸ਼ਖਬਰੀ ਇਹ ਹੈ ਕਿ ਸੋ ਦੋਸਤੋ, ਅੱਜ ਇੱਕ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਹੈ ਕਿ ਅੱਜ ਆਪਣੇ 2 ਸਬਸਕ੍ਰਾਈਬਰ ਵੱਧ ਗਏ ਇਸ ਚੈਨਲ ਤੇ, ਵਲੌਗਿੰਗ ਚੈਨਲ ਤੇ 2 ਸਬਸਕ੍ਰਾਈਬਰ ਇਕੱਠੇ ਵੱਧ ਗਏ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਖੁਸ਼ਖਬਰੀ ਹੈ, 2 ਸਬਸਕ੍ਰਾਈਬਰ ਵੱਧ ਗਏ। ਸੁਣ ਲਿਆ ਤੂੰ? ਸਰਬੱਤਾ ਆ ਗਿਆ। ਕੀ ਕਹਿੰਦਾ ਸੀ ਹੁਣ ਦੱਸ?
ਕਿੰਨੇ ਸਬਸਕ੍ਰਾਈਬਰ ਹੋ ਗਏ?
ਸਬਸਕ੍ਰਾਈਬਰ ਤਾਂ ਉਨੇ ਹੀ ਆਪਣੇ ਜਿੰਨੇ ਛੱਡ ਕੇ ਗਿਆ ਸੀ ਤੂੰ।
ਕਿੰਨੇ?
ਚਲੋ ਚੇਂਜ ਕਰ ਲਓ, ਚੇਂਜ ਕਰ ਲਓ, ਫਿਰ ਚੇਂਜ ਕਰ ਲਓ, ਖੜੋ, ਚੇਂਜ ਕਰ ਲਓ, ਕੱਪੜੇ ਚੇਂਜ ਕਰ ਲਓ।
ਹਾਂ।
ਸੋ ਗੁਰਮੁਖ ਪਿਆਰਿਓ, ਸਰਬੱਤ ਤੇ ਸਮਰ ਆ ਗਏ ਸਕੂਲ ਤੋਂ। ਹੁਣ ਅਸੀਂ ਇੱਕ ਚੈਲੰਜ ਕਰਨ ਲੱਗੇ ਹਾਂ, ਬੋਤਲ ਖੜੀ ਕਰਨ ਵਾਲਾ ਐਂ ਕਰਕੇ, ਜਿਹੜਾ ਬੋਤਲ ਖੜੀ ਕਰੂਗਾ, ਇਹਦੇ ਵੱਟ ਕੱਢ ਪਹਿਲਾਂ, ਜਿਹੜਾ ਬੋਤਲ ਖੜੀ ਕਰ ਦੂਗਾ ਉਹਨੂੰ ਇਨਾਮ ਮਿਲੂਗਾ।
ਬਾਤ ਕਿੱਦਾਂ ਨਿਕਲ
ਕਿਹੜਾ?
ਆਪਦੀ ਮਰਜ਼ੀ ਦਾ ਇਨਾਮ ਦਊਂਗਾ ਮੈਂ।
ਇੱਕ ਸੂਟ, ਇੱਕ ਸੂਟ।
ਹੂੰ ਨਾ
ਕੁਛ ਵੀ ਮੰਗ ਲਈ।
ਮੰਗਣ ਨਹੀਂ, ਮੈਂ ਆਪਦੇ ਵੱਲੋਂ ਦਊਂਗਾ ਇਨਾਮ।
ਆਪਦੇ ਵੱਲੋਂ ਤਾਂ ਥੱਪੜ ਮੁੱਕਾ ਲੱਤ ਦੇ ਸਕਦੇ ਹੋ।
ਨਹੀਂ ਨਹੀਂ, ਕੁਛ ਨਹੀਂ, ਇਹ 'ਚੋਂ ਕੁਛ ਨਹੀਂ ਦਿੰਦਾ, ਤੁਹਾਨੂੰ ਇਨਾਮ ਦਊਂਗਾ ਬਹੁਤ ਵਧੀਆ। ਬਹਿ ਜਾ ਇੱਥੇ, ਬਹਿ ਜਾ।
ਲੈ ਹੁਣ ਮੈਂ ਸਿੱਧੀ ਕਰ ਲਿਆ।
ਜਿਹੜਾ ਬੋਤਲ ਖੜੀ ਕਰ ਦੂਗਾ ਉਹਨੂੰ ਇਨਾਮ ਮਿਲੂਗਾ। ਚਲੋ ਇੱਕ ਇੱਕ ਵਾਰੀ ਕਰਨਾ, ਇੱਕ ਵਾਰੀ ਮੈਂ, ਇੱਕ ਵਾਰੀ ਸਰਬੱਤ, ਇੱਕ ਵਾਰੀ ਸਮਰ। ਚੱਲ ਸ਼ੁਰੂ ਕੌਣ ਪਹਿਲਾਂ, ਕੌਣ ਕਰੂਗਾ ਸ਼ੁਰੂ? ਸਰਬੱਤ ਤੂੰ ਕਰ,
ਜੇ ਪਹਿਲੀ ਚ ਖੜੀ ਹੋ ਗਈ ਫਿਰ ਮੈਂ ਜਿੱਤ ਜੂੰਗਾ।
ਜਿੱਤ ਜੂੰਗਾ। ਚੱਲ ਸਰਬੱਤ, ਤੇਰੀ ਵਾਰੀ।
ਆਹਾ, ਥੋੜੀ ਜਿਹੀ ਰਹਿ ਗਈ, ਜਮਾਂ ਮਾੜੀ ਜਿਹੀ ਰਹਿ ਗਈ ਸੀ। ਜੇ ਨਾ ਹੋਈ ਤਾਂ ਨਾ ਮੈਂ ਜਿੱਤੂੰਗਾ। ਤਾਂ ਪ੍ਰੈਕਟਿਸ ਕਰ ਲੈਣਾ। ਨਹੀਂ ਨਹੀਂ
ਨਾ ਨਾ, ਉਹਦੇ ਨਾ ਕਰ। ਚੱਲ ਸਰਬੱਤ, ਛੇਤੀ ਕਰ।
ਨਹੀਂ, ਹੋ ਗਈ।
ਸਮਰ ਜਿੱਤ ਗਿਆ ਸਰਬੱਤ।
ਨਾਮ ਕੀ ਲੈਣਾ ਹੁਣ?
ਤੁਸੀਂ ਦੱਸੋ, ਤੁਸੀਂ ਕਿਹਾ ਸੀ।
ਚਲ ਮੈਂ ਆਪਦੀ ਮਰਜ਼ੀ ਨਾਲ ਦੇਣਾ ਤੈਨੂੰ ਨਾਮ ਹੈ।
ਠੀਕ ਹੈ।
ਠੀਕ ਹੈ, ਜਾ ਬਾਹਰ ਜਾ ਤੇ 10 ਗਿਣ ਕੇ ਆ। ਕਿੱਥੇ ਜਾਏਗਾ? ਗੁਰੂ ਕੋਲੇ। ਗੁਰੂ ਕੋਲੇ ਖੜ ਕੇ ਬਾਹਰ 10 ਗਿਣ ਕੇ ਆ। ਨਹੀਂ, 10 ਨਹੀਂ, 50 ਗਿਣਿਆ ਗੁਰੂ ਕੋਲੇ ਜਾ ਕੇ। ਸਰਬਤ ਤੂੰ ਵੀ ਜਾ, ਚੱਲ ਤੂੰ ਇੱਥੇ ਖੜ ਜਾ, ਜਦੋਂ ਮੈਂ ਆਖੂੰਗਾ ਉਦੋਂ ਆਈ। ਆ ਲੋਬੀ ਵਾਲਾ, ਲੋਬੀ ਵਾਲਾ, ਲੋਬੀ ਵਾਲਾ, ਲੋਬੀ ਵਾਲਾ। ਆ ਜਾ ਸਮਰ। ਬੰਦ ਕਰ, ਬੰਦ ਕਰ, ਇੱਕ ਵਾਰੀ ਬੰਦ ਕਰ। ਤੇਰੇ ਵਾਸਤੇ ਸਰਬਤ ਆਈ ਜਾਏਗਾ।
ਮੈਨੂੰ ਲੱਗਦਾ ਮੇਰਾ ਪਾਰਸਲ ਆ ਗਿਆ।
ਨਹੀਂ, ਉਹ ਲੈ।
ਮੈਨੂੰ ਪਤਾ ਸੀ, ਮੈਂ ਬਾਹਰ ਸੋਚੀ ਜਾਂਦਾ ਸੀ ਉੱਥੇ, ਮੈਂ ਕਿਹਾ ਪਾਰਸਲ ਆ ਗਿਆ, ਮੈਂ ਨੱਚੀ ਜਾਂਦਾ ਸੀ ਮੰਮਾ ਨੂੰ ਪੁੱਛਣ।
ਰਹਿਣ ਦੇ, ਰਹਿਣ ਦੇ, ਤੁੱਕਾ ਮਾਰ ਲਿਆ ਤੂੰ।
ਤੁੱਕਾ ਨਹੀਂ, ਮੈਂ ਬਾਹਰ ਹੀ ਉੱਥੇ ਖੜਾ ਸੋਚੀ ਜਾਂਦਾ ਸੀਗਾ।
ਚੱਲ ਅਨਬਾਕਸ ਕਰ ਇਹਨੂੰ, ਅਨਬਾਕਸ ਕਰ।
ਪਰ ਇਹ ਨਾ ਕਰਨਾ।
ਮੈਨੂੰ ਮੰਗਾ ਕੇ ਦੋ, ਦੋ ਫਨ ਦੋ ਫਨ।
ਇਹ ਰਹਾ ਨਹੀਂ ਜਾਤਾ।
ਬਸ ਐਂ ਚਲਾਉਣ ਨੂੰ ਇਹ।
ਨਹੀਂ ਚੱਲਦਾ।
ਇੱਧਰ
ਝੂਟੇ ਬਣਦੇ ਵਧੀਆ ਹਨਾ ਸਮਰ?
ਹੋਰ ਸਾਈ ਲਾ। ਅਬ ਲੋਕ ਨਹੀਂ ਹੁੰਦਾ, ਲੋਕ ਨਹੀਂ ਹੁੰਦਾ। ਆ ਮੁੜ ਜਾਂਦਾ।
ਇੱਥੇ ਚਲਾ, ਇੱਥੇ ਕਿਹੜਾ ਕਿਹੜਾ।
ਉਹ ਬਸ ਤੂੰ ਆ ਗਿਆ। ਤੂੰ ਵੀ ਚਲਾ ਦੇ। ਕੋਈ ਨਹੀਂ, ਉਹ
ਇਹ ਥੋੜੀ ਜਗ੍ਹਾ ਨਹੀਂ ਜਾਂਦਾ।
ਲੰਮਾ ਪਾਇਆ ਹੋਵੇ ਫੇਰ ਚੱਲਦਾ।
ਰਾਤ ਨੂੰ ਘੁੰਮਣ ਚੱਲਾਂਗੇ। ਇਹਨੂੰ ਘੱਟ ਚਲਾਉਣਾ ਆਉਂਦਾ, ਇਹਨੂੰ ਘੱਟ ਚਲਾਉਣਾ ਆਉਂਦਾ ਨਾ। ਵਾਰੀ ਵਾਰੀ ਲੱਤ ਮਾਰਦੀ।
ਇੱਕ ਵਾਰ ਲੱਤ ਮਾਰ ਕੇ ਉੱਤੇ ਬਹਿ ਜਾ ਕਰ।
ਤੈਨੂੰ ਘੱਟ ਚਲਾਉਣਾ ਆਉਂਦਾ ਕਹਿੰਦਾ।
ਸਰਬੱਤ ਨੇ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।